ਤੁਸੀਂ ਦੇਖ ਰਹੇ ਹੋ 24 Punjab News ਚੈਨਲ। ਅੱਜ ਗੁਰੂ ਤੇਗ ਬਹਾਦਰ ਟਰੱਕ ਯੂਨੀਅਨ ਦੇ ਵਿੱਚ ਪ੍ਰਧਾਨ ਬਣਾਏ ਗਏ ਨੇ ਦੂਜੇ ਧੜੇ ਵੱਲੋਂ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਮਨਜੀਤ ਸਿੰਘ ਕਾਕਾ ਫੱਗੂਵਾਲੇ ਵੱਲੋਂ ਕੋਈ ਜ਼ਹਿਰੀਲੀ ਚੀਜ਼ ਨੁਮਾ ਚੀਜ਼ ਪੀ ਲਈ ਗਈ ਹੈ, ਉਹਨਾਂ ਵੱਲੋਂ ਦੋਸ਼ ਲਾਏ ਜਾ ਰਹੇ ਨੇ, ਜਿੱਥੇ ਕਿ ਉਹਨਾਂ ਦੇ ਵਰਕਰਾਂ ਵੱਲੋਂ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀਆਂ ਜਾ ਰਹੀਆਂ ਹਨ। ਜਿੱਥੇ ਉਹਨਾਂ ਨੂੰ ਤਸਵੀਰਾਂ ਵਿੱਚ ਦੇਖ ਸਕਦੇ ਹੋ, ਜਿੱਥੇ ਉਹਨਾਂ ਵੱਲੋਂ ਵਿਰੋਧ ਦਰਜ ਕੀਤਾ ਜਾ ਰਿਹਾ ਹੈ, ਕਿਉਂਕਿ ਗੁਰੂ ਤੇਗ ਬਹਾਦਰ ਟਰੱਕ ਯੂਨੀਅਨ ਦੇ ਵਿੱਚ ਜਿੱਥੇ ਮੌਜੂਦਾ ਪ੍ਰਧਾਨ ਬਣੇ ਹਨ, ਉਹਨਾਂ ਦੇ ਖਿਲਾਫ ਨਾਅਰੇਬਾਜ਼ੀਆਂ ਵੀ ਕੀਤੀਆਂ ਜਾ ਰਹੀਆਂ ਸਨ। ਅਤੇ ਤਸਵੀਰਾਂ ਵਿੱਚ ਦੇਖ ਸਕਦੇ ਹੋ, ਕਾਕਾ ਫੱਗੂਵਾਲੇ ਨੂੰ ਟਰੱਕ ਆਪਰੇਟਰ ਜਿੱਥੇ ਉਹਨਾਂ ਨੂੰ ਧੱਕੇ ਨਾਲ ਲੈ ਕੇ ਜਾ ਰਹੇ ਹਨ, ਕਿਉਂਕਿ ਕਹਿੰਦੇ ਉਹ ਜ਼ਹਿਰੀਲੀ ਚੀਜ਼ ਨੁਮਾ ਉਹਨਾਂ ਨੇ ਚੀਜ਼ ਪੀਤੀ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਵੇਂ ਉਹਨਾਂ ਨੂੰ ਚੱਕ ਕੇ ਲੈ ਜਾਇਆ ਜਾ ਰਿਹਾ ਹੈ। ਤਸਵੀਰਾਂ ਵਿੱਚ ਸਾਫ਼ ਦਿਖ ਰਿਹਾ ਹੈ ਅਤੇ ਉਹਨਾਂ ਵੱਲੋਂ ਜਤਾਇਆ ਜਾ ਰਿਹਾ ਸੀ ਕਿ ਮੈਨੂੰ ਮੌਜੂਦਾ ਸਰਕਾਰ ਵੱਲੋਂ ਟਰੱਕ ਯੂਨੀਅਨ ਦਾ ਪ੍ਰਧਾਨ ਬਣਾਇਆ ਜਾਣਾ ਸੀ। ਇਸ ਮੁੱਦੇ ਨੂੰ ਲੈ ਕੇ ਉਹਨਾਂ ਵੱਲੋਂ ਇੱਕ ਜ਼ਹਿਰੀਲਾ ਨਾਮ ਚੀਜ਼ ਪੀ ਲਈ ਗਈ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਕਾਕਾ ਫੱਗੂਵਾਲੇ ਨੂੰ ਤਕਰੀਬਨ ਟਰੱਕ ਯੂਨੀਅਨ ਦੇ ਵਿੱਚ, ਗੁਰੂ ਤੇਗ ਬਹਾਦਰ ਟਰੱਕ ਯੂਨੀਅਨ ਦੇ ਵਿੱਚੋਂ ਲਿਜਾਇਆ ਜਾ ਰਿਹਾ ਹੈ ਤੇ ਉਹਨਾਂ ਨੂੰ ਧੱਕੇ ਨਾਲ ਲੈ ਕੇ ਜਾ ਰਹੇ ਹਨ ਆਪਰੇਟਰ, ਜਿਸ ਸਮੇਂ ਉਹਨਾਂ ਨੇ ਕੋਈ ਜ਼ਹਿਰੀਲੀ ਚੀਜ਼ ਨਿਗਲ ਲਈ ਗਈ ਹੈ। ਅਤੇ ਇਸ ਮੌਕੇ ਤੇ ਹੋਰ ਕੀ ਕੀ ਕਿਹਾ, ਉਸ ਨੂੰ ਸੁਣਾਉਣੇ ਆ ਡੀਐਸਪੀ ਭਵਾਨੀਗੜ੍ਹ ਅਤੇ ਉਹਨਾਂ ਦੇ ਨਾਲ। ਤਸਵੀਰਾਂ ਵੀ ਦੇਖੋ, ਕਾਕਾ ਜੀ ਕੁਝ ਬੋਲ ਰਹੇ ਆ, ਉਸ ਨੂੰ ਸੁਣਾਉਣੇ ਆ।
ਦਵਾਈ ਪੀਣ ਦਾ ਰੀਜ਼ਨ ਕੀ ਹੈ? ਦਵਾਈ ਕਿਉਂ ਪੀਤੀ ਤੁਹਾਨੇ?
ਮੈਂ 30 ਲੱਖ ਰੁਪਏ ਦਿੱਤਾ ਨਹੀਂ।
ਕਾਹਦੇ, ਕਿੰਨਾ?
ਤੋਂ 60 ਲੱਖ ਰੁਪਏ ਲੈ ਲੈ, ਮੇਰੇ ਕੋਲ 30 ਲੱਖ ਰੁਪਏ ਲੈ ਤੋਂ।
ਕਾਹਦੇ ਵਾਸਤੇ, ਕਾਹਦੇ ਵਾਸਤੇ?
ਵੋਟ ਦਾ ਇੱਕ ਦਿਨ ਪਹਿਲਾਂ ਪ੍ਰਧਾਨ ਬਣਾਉਣ ਵਾਸਤੇ।
ਅੱਛਾ। ਕਿਹੜੀ ਦਵਾਈ ਪੀਤੀ ਇਹਨੇ?
ਸ਼ੀਸ਼ਾ ਖੋਲੋ, ਸ਼ੀਸ਼ਾ ਖੋਲੋ, ਸ਼ੀਸ਼ਾ ਖੋਲੋ।
ਉਹਦੀ ਗੱਡੀ 'ਚ ਪਈ ਹੈ ਜੀ, ਉਹਦੀ ਗੱਡੀ 'ਚੋਂ ਕੱਢੋ।
ਕਿਹੜੇ ਦੇ ਚਲਾ ਯਾਰ। ਸਾਰੇ ਆ ਜਾਓ, ਪਿੱਛੇ ਆ ਜਾਓ।
ਇਹ ਤਿੰਨ ਪੀ ਗਿਆ।
ਆ ਭਰੀ ਹੋਈ ਆ, ਆ ਖਾਲੀ ਆ।
ਆ ਤਿੰਨ ਪੀ ਗਏ।
ਚਲੋ ਬਾਈ। 8:30 ਵਜੇ ਸਾਡੇ ਪੈਸੇ ਮੋੜ ਕੇ ਵਾਪਸ ਕਰ ਗਿਆ। ਕਹਿੰਦਾ ਜੀ ਉਧਰ ਸਾਡੀ 47 ਲੱਖ ਦੀ ਡੀਲ ਹੋ ਗਈ।
ਕਿੱਧਰ ਹੋ ਗਈ ਜੀ?
ਉਧਰ ਆਪਣਾ ਬਾਜਵੇ।
ਵਿੱਕੀ ਬਾਜਵੇ ਨਾਲ ਜੀ।
ਉਧਰੋਂ ਵਿੱਕੀ ਬਾਜਵੇ ਤੋਂ ਪੈਸੇ ਲਏ ਨੇ ਇਹਨਾਂ
ਹੁਣ 85 ਲੱਖ ਰੁਪਏ ਚ ਹੋਈ ਆ ਡੀਲ ਇਹਨਾਂ ਦੀ।
ਹਾਂ।
ਔਰ ਇਹ ਦਵਾਈ ਪੀ ਕੇ ਬਾਅਦ ਉਹ ਦਵਾਈ ਪੀ ਗਿਆ ਜੀ, ਅੰਦਰ ਦਾਖਲਾ, ਦੇਖੋ ਕੀ ਬਣਦਾ ਹਲੇ।
ਪੂਰੇ 3 ਸਾਲ ਹੋ ਗਏ।
ਦੇਖੋ ਜੀ, ਜੇ ਉਹਨੂੰ ਕੁਛ ਹੁੰਦਾਗਾ, ਕੁਰਸੀ ਤੇ ਅਸੀਂ ਬਾਜਵੇ ਨੂੰ ਵੀ ਨਹੀਂ ਬੈਠਣ ਦਿੰਦੇ, ਚਾਹੇ ਆਪ ਜੇਲ੍ਹ ਜਾਣਾ ਪਏ ਸਾਨੂੰ, ਚਾਹੇ ਇੱਧਰ ਹੀ ਦੁਨੀਆ ਇੱਧਰ ਹੋ ਜੇ, ਕੁਛ ਮਰਜ਼ੀ ਹੋ ਜੇ, ਸਾਡਾ ਤਾਂ ਚੱਲ ਜਿਹੜਾ ਕੋਈ ਜਾਊਗਾ ਜਾਊਗਾ।
ਭਰਾ ਕੇ ਪਰਚਾ ਹੋਣਾ ਚਾਹੀਦਾ।
ਨਾਲੇ ਐਮਐਲਏ ਆ ਕੇ ਸਾਡੀ ਯੂਨੀਅਨ 'ਚ ਬੋਲੀਆਂ ਲਾਉਣਗੇ।
ਸਾਡੇ ਕੋਲ ਹੁਣ ਤੱਕ ਲਿਸਟਾਂ ਪਈਆਂ ਨੇ ਜਿਹੜੀਆਂ ਬਣਾ ਬਣਾ ਕੇ ਦਿੱਤੀਆਂ ਹੋਈਆਂ ਨੇ।
ਐਮਐਲਏ ਥੋੜੀ ਹੁੰਦਾ ਵੀ 90 99 ਲੱਖ 50 ਹਜ਼ਾਰ ਰੁਪਈਆ ਇਹਨੇ ਨਜਾਇਜ਼ ਗੱਡੀਆਂ ਲੈ ਕੇ ਉਹ ਇਕੱਠਾ ਕਰ ਲਿਆ, ਠੀਕ ਆ। ਉਦੋਂ ਬਾਅਦ 450 ਰੁਪਏ ਹਿਸਾਬ ਨਾਲ ਇਹਦੇ ਕੋਲ 46 ਲੱਖ ਰੁਪਈਆ ਉਹ ਬਣਦਾ 10 ਮਹੀਨਿਆਂ ਦਾ। ਉਦੋਂ ਬਾਅਦ ਸਾਡੇ ਜੂਸ ਦੇ ਪੈਸੇ ਕੱਟੇ ਇਹਨਾਂ ਨੇ।
ਮੇਨ ਤਾਂ ਸਾਰਾ ਰੌਲਾ ਹਿਸਾਬ ਦਾ ਜੀ, ਬਾਈ ਨੇ ਹਿਸਾਬ ਨਹੀਂ ਲੈਣਾ, ਇਹਦੇ 2 ਕਰੋੜ ਦਾ ਗਬਨ ਕਰੇਗਾ,
ਉਹ ਸਾਰੇ ਹਿਸਾਬ ਆ ਜਿਹਨਾਂ ਨੇ ਗੁਪਤ ਕਰਨਾ ਦੀ ਹਿਸਾਬ ਦਾ ਰੌਲਾ ਸਾਰਾ। ਹਿਸਾਬ ਕੋਈ ਨਹੀਂ ਜੀ, ਕਿਸੇ ਨੂੰ ਬੁਲਾਈ ਨਹੀਂ ਗਿਆ ਹਿਸਾਬ ਕਿਸੇ।
ਹਿਸਾਬ ਬਣਾਈ ਨਹੀਂ।
ਅਸੀਂ ਸਾਨੂੰ ਤਾਂ ਜੀ ਇਸ ਭਰਾ ਨੂੰ ਲੱਭਦੇ ਫਿਰਦੇ ਸੀ, ਸਾਨੂੰ ਹਿਸਾਬ ਦਾ ਕੀ ਮਤਲਬ ਆ? ਉਹਨਾਂ ਨੂੰ ਤਾਂ ਜੀ ਪੁਲਿਸ ਲਾ ਕੇ ਸਾਰਾ ਕੁਝ ਗੋਲ ਕਰਤਾ।
ਆਹ ਜੀ 2022 ਦੀਆਂ ਲਿਸਟਾਂ ਬਣਾਈਆਂ ਨੇ, ਆਹ ਪਰਚੀ ਪਾਈ ਦੀ ਨੇ ਭਰਾ ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ ਆ ਪਹਿਲਾਂ ਪਰਚੀ, ਪਹਿਲਾਂ ਪ੍ਰਗਟ ਢਿੱਲੋਂ ਸੀਗਾ, ਗੁਰਪ੍ਰੀਤ ਲਾਇਆ 24 ਚ, ਕਹਿੰਦੀ ਤੁਸੀਂ ਨਾਲ ਬਣ ਜਾਓ, ਨਾਲ ਕਮੇਟੀ ਮੈਂਬਰ ਐਤਕੀ ਕਰਕੇ।
ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ, ਹੁਣ ਕਿੱਧਰ ਗਿਆ ਗੁਟਕਾ ਸਾਹਿਬ?
ਹੁਣ ਪਰ ਲਵਲੀ ਆਰੀ 26 ਦੀ ਵਾਰੀ ਲਵਲੀ ਦਿੱਤੀ ਹੋਈ ਸੀਗੀ।
ਹੁਣ ਪੋਜੀਸ਼ਨ ਕੀ ਆ? ਲਵਲੀ ਸ਼ਰਮਾ ਜੀ, ਜ਼ਿਲ੍ਹਾ ਪ੍ਰਧਾਨ ਟਰਾਂਸਪੋਰਟ ਵਿੰਗ, ਆਮ ਆਦਮੀ ਪਾਰਟੀ। ਅੱਜ
ਲੋੜੇ ਰੋਡ ਬੰਦ ਕਰੋ ਯਾਰ,
ਬਹੁਤ ਮੰਦਭਾਗੀ ਅੱਜ ਜਿਹੜੀ ਘਟਨਾ ਸਾਡੇ ਰੁਜ਼ਗਾਰ, ਸਾਡੀ ਟਰੱਕ ਯੂਨੀਅਨ ਦੇ ਬਾਰੇ ਸਾਹਮਣੇ ਆਈ ਹੈ।
ਰੋਡ ਬੰਦ ਕਰੋ ਯਾਰ, ਲੋੜ ਹੀ ਨਹੀਂ। ਇਹਨੂੰ ਬੁਲਾਓ ਉਰੇ, ਐਮਐਲਏ ਨੂੰ ਉਰੇ।
ਪਿਛਲੀਆਂ ਸਰਕਾਰਾਂ 'ਚ ਵੀ ਅਸੀਂ ਦੇਖਿਆ ਤੇ ਆਪਣੀ ਸਰਕਾਰ 'ਚ ਵੀ ਦੇਖਿਆ, ਲਗਾਤਾਰ 3 ਸਾਲ ਤੋਂ ਇਸ ਤਰ੍ਹਾਂ ਦਾ ਜਿਹੜਾ ਹਿਸਾਬ ਕਿਤਾਬ ਆ ਅਸੀਂ ਜ਼ਿੰਦਗੀ 'ਚ ਪਹਿਲੀ ਵਾਰ ਦੇਖਿਆ। ਸਾਰੇ ਟਰਾਂਸਪੋਰਟਰਾਂ ਨੂੰ ਲੱਗਦਾ ਸਾਡੇ ਲੋਕਾਂ ਨੇ ਪਹਿਲੀ ਵਾਰ ਦੇਖਿਆ ਕਿ ਜਿਹੜਾ ਹਿਸਾਬ ਕਿਤਾਬ ਦੇਣ ਤੋਂ ਪਹਿਲਾਂ ਹੀ ਸਾਡੇ ਤੇ ਇੱਕ ਜਿਹੜਾ ਪ੍ਰਧਾਨ ਥੋਪਿਆ ਗਿਆ, ਜਿਹਦੀ ਕੋਈ ਨਾ ਤਾਂ ਵਾਰੀ ਸੀ ਤੇ ਨਾ ਉਹ ਕਿਸੇ ਲਾਈਨ 'ਚ ਸੀ। ਕਿਉਂਕਿ 2023 ਦੇ ਵਿੱਚ ਜਦੋਂ ਐਮਐਲਏ ਸਾਹਿਬ ਨਰਿੰਦਰ ਕੌਰ ਭਰਾਜ ਵੱਲੋਂ ਬਿਠਾ ਕੇ ਸਾਡੀਆਂ ਪਰਚੀਆਂ ਪਾਈਆਂ ਗਈਆਂ, ਕਿਉਂਕਿ ਅਸੀਂ 4 ਕੈਂਡੀਡੇਟ ਇਲੈਕਸ਼ਨ ਲੜ ਰਹੇ ਸੀ, ਸਾਡੇ ਚਾਰਾਂ ਦੇ ਵਿੱਚ ਜਦੋਂ ਆਪਸੀ ਸਹਿਮਤੀ ਬਣ ਗਈ, 4 ਸਾਲ ਸਾਡੇ ਪਿੱਛੇ ਸੀ, ਤਾਂ ਉਸ ਦੇ ਵਿੱਚ ਜਦੋਂ ਪਰਚੀਆਂ ਬਣਾ ਪਾਈਆਂ ਗਈਆਂ ਤਾਂ ਉਸ ਪਰਚੀਆਂ ਦੇ ਮੁਤਾਬਕ ਸਰਦਾਰ ਪ੍ਰਗਟ ਸਿੰਘ ਢਿੱਲੋਂ ਨੇ ਪ੍ਰਧਾਨਗੀ ਕੀਤੀ, ਉਸ ਪਰਚੀ ਦੇ ਮੁਤਾਬਕ ਗੁਰਪ੍ਰੀਤ ਸਿੰਘ ਫੱਗੂਵਾਲ ਨੇ ਪ੍ਰਧਾਨਗੀ ਕੀਤੀ। ਤੇ ਐਮਐਲਏ ਸਾਹਿਬ ਵੱਲੋਂ ਇੱਕ ਬੜੀ ਖਾਸ ਗੱਲ ਕਹੀ ਗਈ ਸੀ, ਮੈਂ ਉਹਨਾਂ ਨੂੰ ਯਾਦ ਕਰਾ ਦੇਣਾ ਚਾਹੁੰਦਾ ਕਿ ਜਿਸ ਬੰਦੇ ਨੂੰ ਮੈਂ ਪ੍ਰਧਾਨ ਲਾਉਣੀ ਆ ਦੁਬਾਰਾ ਪ੍ਰਧਾਨ ਨਹੀਂ ਲੱਗੂ, ਜਿਸ ਬੰਦੇ ਨੂੰ ਮੈਂ ਮੈਂਬਰ ਲਾ ਰਹੀ ਹਾਂ ਉਹ ਦੁਬਾਰਾ ਮੈਂਬਰ ਨਹੀਂ ਲੱਗੂ ਤੇ ਪ੍ਰਧਾਨ ਨਹੀਂ ਲੱਗੂ। ਤੇ ਅੱਜ ਇਸ ਵਿੱਕੀ ਬਾਜਵੇ ਨੂੰ ਜਿਹਨੂੰ ਪ੍ਰਧਾਨ ਬਣਾਇਆ ਗਿਆ, ਪ੍ਰਧਾਨ ਚੁਣਿਆ ਗਿਆ, ਧੱਕੇ ਨਾਲ ਚੁਣਿਆ ਗਿਆ, ਪੁਲਿਸ ਪ੍ਰਸ਼ਾਸਨ ਲਾ ਕੇ, ਹਿਸਾਬ ਕਿਤਾਬ ਤੋਂ ਪਹਿਲਾਂ ਚੁਣਿਆ ਗਿਆ, ਤੇ ਉਸ ਬੰਦੇ ਨੂੰ ਜਿਹਨੂੰ ਮੈਂਬਰ ਲਾਇਆ ਗਿਆ ਤੇ ਉਹਨੂੰ ਦੁਬਾਰਾ ਟਰੱਕ ਯੂਨੀਅਨ ਲਾਉਣ ਦਾ, ਪ੍ਰਧਾਨ ਲਾਉਣ ਦਾ ਤਾਂ ਕੋਈ ਮਤਲਬ ਨਹੀਂ ਬਣਦਾ। ਤੇ ਜਦੋਂ ਇਸ ਬੰਦੇ ਦੀ ਪਰਚੀ ਨਿਕਲੀ ਹੋਈ ਆ, ਲਗਾਤਾਰ ਸਾਡਾ ਭਰਾ ਇਹ 10 ਸਾਲ ਤੋਂ ਪਾਰਟੀ ਦੇ ਪਿੱਛੇ ਵਰਕ ਕਰ ਰਿਹਾ ਹੈ, ਲਗਾਤਾਰ ਮੰਨ ਲਓ ਪਾਰਟੀ ਦੇ ਪਿੱਛੇ ਉਹਨੂੰ ਟਿਕਟ ਦਿਵਾਉਣ ਪਿੱਛੇ, ਉਹਨੂੰ ਜਿਤਾਉਣ ਪਿੱਛੇ ਇਹਦਾ ਬਹੁਤ ਵੱਡਾ ਹੱਥ ਹੈ ਪਿੰਡ ਚੋਂ, ਤਾਂ ਫਿਰ ਆਪਾਂ ਨੂੰ ਇੱਕ ਸਾਲ ਦੇਣ ਦੇ ਵਿੱਚ ਕੀ ਹਰਜ ਹੈ? ਜੇ ਆਪਾਂ ਦੋਨੋਂ ਵਰਕਰ ਆਪਣੇ ਨੇ, ਵਿੱਕੀ ਬਾਜਵਾ ਵੀ ਤੁਹਾਡਾ ਆਪਣਾ, ਇਹ ਵੀ ਤੁਹਾਡਾ ਆਪਣਾ, ਦੋਨੋਂ ਭੈਣ ਭਰਾਵਾਂ ਨੂੰ ਤੁਸੀਂ ਬਿਠਾ ਕੇ ਉਹਨਾਂ ਦੀ ਜਿਹੜੀ ਸਹਿਮਤੀ ਹੈ ਤੁਸੀਂ ਉਹ ਵੀ ਕਿਸੇ ਤਰੀਕੇ ਕਰਾਈ ਜਾ ਸਕਦੀ ਹੈ। ਜਦੋਂ ਇੱਕ ਬੰਦੇ ਦੀ ਵਾਰੀ ਆ, ਪਿੱਛੇ ਦੋ ਪ੍ਰਧਾਨ ਵਾਰੀ ਦੇ ਮੁਤਾਬਕ ਲੱਗੇ ਨੇ, ਅੱਗੇ ਮੇਰੀ ਵਾਰੀ ਆ, ਜੇ ਐਤਕੀ ਕਾਕੇ ਵਾਰੀ ਵਿੱਕੀ ਬਾਜਵਾ ਖੜਾ ਹੋ ਸਕਦਾ, ਕੱਲ ਨੂੰ ਮੇਰੇ ਵਾਰੀ ਵੀ ਵਿੱਕੀ ਬਾਜਵਾ ਪੈਦਾ ਹੋਊ, ਸਾਡੇ 'ਚ ਕੀ ਕਾਣ ਮੀਨਾ ਨੇ?
ਲਵਲੀ ਜੀ, ਇੱਕ ਦੱਸੋ ਕੋਈ ਇਹਦੇ ਵਿੱਚ।
ਦੇਖੋ ਜੀ, ਬਿਲਕੁਲ ਲੋਕਾਂ ਤੋਂ ਸੁਣਨ ਨੂੰ ਮਿਲ ਰਿਹਾ, ਲੋਕਾਂ ਤੋਂ ਸੁਣਨ ਨੂੰ ਮਿਲ ਰਿਹਾ ਕਿ ਵੱਡੀਆਂ ਵੱਡੀਆਂ ਜਿਹੜੀਆਂ ਸੌਦੇਬਾਜ਼ੀਆਂ ਨੇ ਉਹ ਇਸ ਟਰੱਕ ਯੂਨੀਅਨ ਦੀ ਪ੍ਰਧਾਨਗੀ ਦੇ ਲਈ ਐਤਕੀ ਹੋਈਆਂ ਨੇ, ਜਿਹਦੇ ਲਈ ਇੱਕ ਮਿਹਨਤੀ ਵਰਕਰ ਦਾ ਨਾਮ ਕੱਟ ਕੇ ਉਹਨੂੰ ਪਿੱਛੇ ਕੀਤਾ ਗਿਆ।
ਪਹਿਲਾਂ ਵੀ ਹੁੰਦੀਆਂ ਰਹੀਆਂ ਨੇ।
ਦੇਖੋ ਜੀ, ਸਾਨੂੰ ਨਹੀਂ ਪਤਾ, ਪਿਛਲੇ ਵਾਰੀ ਦੋ ਪ੍ਰਧਾਨਗੀਆਂ ਲੱਗੀਆਂ ਨੇ ਜਿਹਦੇ 'ਚ ਕੋਈ ਪੰਜੀ ਦਾ ਕੋਈ ਲੈਣ ਦੇਣ ਨਹੀਂ ਹੋਇਆ, ਪਰ ਇਸ ਵਾਰ ਇਹਦੀ ਕੋਈ ਵੱਡੀ ਵੱਡੀਆਂ ਬੋਲੀਆਂ ਚੜਾ ਕੇ ਇੱਕ ਮਿਹਨਤੀ ਵਰਕਰ ਨੂੰ ਪਿੱਛੇ ਸੁੱਟ ਕੇ ਤੇ ਉਹਨੂੰ ਪ੍ਰਧਾਨ ਲਾਉਣਾ, ਮੈਂ ਕਹਿੰਦਾ ਸਾਡੇ ਰੁਜ਼ਗਾਰ ਦੇ ਲਈ ਬੜਾ ਮਾੜਾ ਦਿਨ ਅੱਜ।
ਇੱਕ ਭਰਾ ਨੇ ਸਾਡੇ ਨੇ ਮਨਜੀਤ ਸਿੰਘ ਕਾਕਾ ਫੱਗੂਵਾਲ ਦੇ, ਜਿਨ੍ਹਾਂ ਦੀ ਵਾਰੀ ਬਣਦੀ ਸੀ ਅਸਲੀਅਤ 'ਚ, ਉਹਨੂੰ ਠੁਕਰਾ ਕੇ ਤੇ ਦੂਜੇ ਬੰਦੇ ਨੂੰ ਆਪਾਂ ਪੈਸੇ ਲੈ ਕੇ ਟਰੱਕ ਯੂਨੀਅਨ ਦੇ ਵਿੱਚ ਪ੍ਰਧਾਨ ਲਾ ਰਹੇ ਹਾਂ ਤੇ ਉਹਨੇ ਜ਼ਹਿਰ ਨਿਗਲੀ ਆ। ਜੇ ਇਸ ਤਰ੍ਹਾਂ ਦਾ ਕੋਈ ਵੀ ਚਾਂਸ ਸਾਹਮਣੇ ਆਉਂਦਾ ਤਾਂ ਇਹਦੇ ਜ਼ਿੰਮੇਵਾਰ ਇਹ ਸਾਰੇ ਲੋਕ ਹੋਣਗੇ, ਗੁਰਪ੍ਰੀਤ ਸਿੰਘ ਫੱਗੂਵਾਲਾ, ਵਿੱਕੀ ਬਾਜਵਾ ਤੇ ਸਾਡੇ ਵਿਧਾਇਕ ਹੋਣਗੇ।
ਪੈਸਿਆਂ ਦਾ ਕੀ ਮਸਲਾ ਜੀ? ਕੀ ਗੱਲ ਹੋਈ ਹੈ, ਕਿਵੇਂ ਹੋਇਆ?
ਦੇਖੋ, ਪੈਸਿਆਂ ਦਾ ਮਸਲਾ ਇਹ ਹੈ ਵੀ ਇਹਨਾਂ ਨੇ ਕਿਹਾ ਸੀਗਾ ਵੀ ਇਹਨਾਂ ਤੋਂ 30 ਲੱਖ ਰੁਪਏ ਦੀ ਮੰਗ ਕੀਤੀ ਗਈ ਸੀ ਕਿ ਤੁਹਾਡੀ ਪਰਚੀ ਜ਼ਰੂਰ ਨਿਕਲੀ ਹੋਈ ਆ, ਕਿ ਪਿਛਲੇ ਪ੍ਰਧਾਨ ਨੇ ਉਹ ਵੀ ਮੈਨੂੰ ਪੈਸੇ ਦਿੰਦੇ ਆ, ਤੇ ਉਸ ਚੀਜ਼ ਦਾ ਝਾਂਸਾ ਦੇ ਕੇ ਪਿਛਲਿਆਂ ਦਾ ਇਹਨਾਂ ਤੋਂ 30 ਲੱਖ ਰੁਪਏ ਦੀ ਮੰਗ ਕੀਤੀ ਗਈ ਤੇ 30 ਲੱਖ ਰੁਪਏ ਇਹਨਾਂ ਦੇ ਕਹਿਣ ਮੁਤਾਬਕ ਇਹਨਾਂ ਨੂੰ ਦਿੱਤਾ ਗਿਆ।
30 ਲੱਖ ਜਿਹੜਾ ਕਿਹੜੀ ਪਾਰਟੀ?
ਕਾਕਾ ਮਨਜੀਤ ਸਿੰਘ ਕਾਕੇ ਵੱਲੋਂ ਦਿੱਤਾ ਗਿਆ। ਤੇ ਫਿਰ ਇਹਨਾਂ ਨੂੰ ਕੱਲ ਇਹਨਾਂ ਦੇ ਪਰਸੋਂ ਪੈਸੇ ਵਾਪਸ ਕਰਕੇ, ਆਪਣੇ ਇੱਕ ਖਾਸਮ ਖਾਸ ਦੇ ਰਾਹੀਂ ਇਹਨਾਂ ਦੇ ਪੈਸੇ ਵਾਪਸ ਕਰਕੇ ਇਹਨਾਂ ਨੂੰ ਪ੍ਰਧਾਨਗੀ ਤੋਂ ਨਾ ਕੀਤੀ ਗਈ ਤੇ ਦੂਸਰੇ ਵੱਲੋਂ ਵੱਡੀ ਬੋਲੀ ਲਵਾ ਕੇ ਉਹਨੂੰ ਅੱਜ ਪ੍ਰਧਾਨਗੀ ਦਾ, ਟਰੱਕ ਯੂਨੀਅਨ ਦਾ ਪ੍ਰਧਾਨ ਬਣਾਇਆ ਗਿਆ। ਕਿਵੇਂ ਬਣਾਇਆ ਗਿਆ? ਹਿਸਾਬ ਕਿਤਾਬ ਤੋਂ ਪਹਿਲਾਂ ਬਣਾਇਆ ਗਿਆ, ਕਿਉਂਕਿ ਉਹ ਚੋਰ ਜਿਨ੍ਹਾਂ ਨੇ ਕਰੋੜਾਂ ਰੁਪਏ ਦੀ ਠੱਗੀ ਮਾਰ ਕੇ ਲੋਕਾਂ ਨੂੰ ਹਿਸਾਬ ਨਹੀਂ ਸੀ ਤਰੀਕੇ ਨਾਲ ਦੇਣਾ, ਅੱਜ ਉਹ ਗੋਲਮੋਲ ਹਿਸਾਬ ਕਰਕੇ ਅੱਜ ਲੋਕਾਂ ਦੇ ਵਿੱਚ ਦੂਸਰਾ ਪ੍ਰਧਾਨ ਬਣਾ ਗਏ ਨੇ।
ਦੋਸ਼ ਲਾ ਰਹੇ ਹੋ, ਪੈਸਿਆਂ ਦਾ ਸਬੂਤ ਹੈ ਤੁਹਾਡੇ ਕੋਲ ਕੋਈ?
ਬਿਲਕੁਲ ਸਬੂਤ ਨਹੀਂ ਜੀ। ਦੇਖੋ, ਜਦੋਂ ਬੰਦਾ ਇੱਕ ਜਿਹਨੇ ਦਵਾਈ ਪੀਤੀ ਆ, ਉਹ ਆਪਣਾ ਸਬੂਤ ਦੇ ਰਿਹਾ। ਜੇ ਉਹਨਾਂ ਕੋਲ ਮੰਨ ਲਓ ਸਬੂਤ ਨਹੀਂ ਤਾਂ ਫਿਰ ਇਹਨੂੰ ਟਰੱਕ ਯੂਨੀਅਨ ਦਾ ਪ੍ਰਧਾਨ ਲਾਉਣ, ਤਾਂ ਇਹਨੂੰ ਟਰੱਕ ਯੂਨੀਅਨ ਦਾ ਪ੍ਰਧਾਨ ਲਾਇਆ ਜਾਵੇ। ਕੀ ਕਾਨੂੰਨ ਹੈ ਇਸ ਬੰਦੇ 'ਚ ਦੱਸੋ?
ਜਿਹੜਾ ਪ੍ਰਧਾਨ ਨਵਾਂ ਲਾਇਆ ਗਿਆ?
ਬਿਲਕੁਲ ਕੋਈ ਐਲੀਗੇਸ਼ਨ ਨਹੀਂ, ਸਾਫ ਸੁਥਰਾ ਆਦਮੀ ਹੈ ਜੀ। ਟਰਾਂਸਪੋਰਟਰ ਪਰਿਵਾਰ ਦੇ ਵਿੱਚੋਂ ਇੱਕ ਸਰਦਾਰ ਕਰਨੈਲ ਸਿੰਘ ਦੇ ਪਰਿਵਾਰ ਦੇ ਵਿੱਚੋਂ ਇਹ ਵੀਰ ਹੈ ਸਾਡਾ ਮਨਜੀਤ ਸਿੰਘ ਕਾਕਾ।
ਜਿਹੜਾ ਪ੍ਰਧਾਨ ਲਾਇਆ ਗਿਆ, ਫਿਰ ਵੀ ਉਹਦੇ ਨਾਲ ਵੀ ਕੋਈ ਗੱਲਬਾਤ ਹੋਈ ਲੱਗਦਾ?
ਬਿਲਕੁਲ ਜੀ, ਦੇਖੋ ਹੋਈ ਹੋਣੀ ਆ, ਲੋਕਾਂ ਤੋਂ ਸੁਣਦੇ ਆ ਅਸੀਂ, ਅਸੀਂ ਨਹੀਂ ਕਹਿੰਦੇ, ਲੋਕਾਂ ਤੋਂ ਸੁਣਦੇ ਆ ਕਿ ਇਸ ਤਰ੍ਹਾਂ ਦੇ ਜਿਹੜੇ ਕੰਮ ਨੇ ਇਹ ਸਾਡੀ ਟਰੱਕ ਯੂਨੀਅਨ ਵਾਸਤੇ ਮਾੜੇ ਨੇ। ਮੈਂ ਕਹਿੰਦਾ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਦੇਖੋ, ਜਿਹਦੀ ਵਾਰੀ ਆ, ਜਿਹਦੇ ਨਾਲ ਜਿਹੜੀਆਂ ਗੱਲਾਂ ਤੇ ਤੁਸੀਂ ਕੀਤੀਆਂ ਨੇ, ਉਸ ਗੱਲਾਂ ਤੇ ਖੜੋ, ਤਾਂ ਕਿ ਜਿਹੜਾ ਸਾਡਾ ਇਹ ਰੁਜ਼ਗਾਰ ਹੈ, ਸਾਡੀ ਇਹ ਟਰੱਕ ਯੂਨੀਅਨ ਹੈ, ਇਹ ਰੁਜ਼ਗਾਰ ਦੀ ਤਰ੍ਹਾਂ ਚੱਲਦੀ ਰਹੇ।
ਕੀ ਨਾਮ ਹੈ ਜੀ, ਕੀ ਗੱਲ ਹੋਈ ਹੈ?
ਮੇਰਾ ਨਾਮ ਰਣਜੀਤ ਸਿੰਘ ਭਵਾਨੀਗੜ੍ਹ, ਮੈਂ ਟਰੱਕ ਆਪਰੇਟਰ ਹਾਂ ਜੀ ਇੱਥੋਂ ਦਾ।
ਅੱਛਾ ਜੀ।
ਤੇ ਇਹ ਜਦੋਂ ਨਰਿੰਦਰ ਕੌਰ ਭਰਾਜ ਆਈ ਹੈ ਇੱਥੋਂ, ਇਹ ਵਾਅਦੇ ਕਰਕੇ ਗਈ ਸੀ ਵੀ ਤੁਹਾਡੇ ਮੈਂ ਇੱਥੇ ਇਲੈਕਸ਼ਨ ਕਰਾਇਆ ਕਰੂੰਗੀ ਜੀ। ਤੇ ਪਹਿਲੇ ਸਾਲ ਹੀ ਇਹਨੇ ਧੱਕਾ ਕੀਤਾ। ਚਲੋ ਜਦੋਂ ਧੱਕਾ ਕੀਤਾ, ਅਸੀਂ ਵਿਰੋਧ ਵੀ ਕੀਤਾ। ਵਿਰੋਧ ਕਰਨ ਤੋਂ ਬਾਅਦ ਚਲੋ ਜੀ ਸਾਡੀ ਕੋਈ ਸੁਣਵਾਈ ਨਹੀਂ, ਕੋਈ ਪ੍ਰਸ਼ਾਸਨ ਲਾ ਦਿੰਦੀ ਹੈ। ਇੱਕ ਸਾਡੇ ਲੋਕ ਬਾਈ ਡਰਪੋਕ ਬਹੁਤ ਨੇ, ਪ੍ਰਸ਼ਾਸਨ ਕੋਈ ਫਾਹੇ ਨਹੀਂ ਲਾ ਦਿੰਦਾ। ਮੈਂ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਅੜ ਕੇ ਖੜਿਆ ਕਰੋ। ਤੇ ਐਤਕੀ ਹੁਣ ਇਹ ਗੱਲ, ਐਤਕੀ ਵਾਰੀ ਸੀ ਕਾਕੇ ਬਾਈ ਦੀ, ਤੇ ਕਾਕੇ ਬਾਈ ਦੀ ਵਾਰੀ ਸੀ ਤੇ ਫਿਰ ਵੀ ਇਹਨਾਂ ਨੇ ਜਿਹੜਾ ਆਪਣਾ ਲਵਲੀ ਕਾਕੜਾ ਜੀ ਕਹਿ ਗਏ ਨੇ ਵੀ ਪੰਜ ਮੈਂਬਰਾਂ ਦੇ ਵਿੱਚ ਕੋਈ ਨਹੀਂ ਲੱਗੂਗਾ, ਤੇ ਵਿੱਕੀ ਬਾਜਵਾ ਨੇ ਐਤਕੀ ਪ੍ਰਧਾਨ ਬਣਾਉਣ ਦਾ ਪਹਿਲੀ ਮੈਂ ਤਾਂ ਇੱਥੋਂ ਤੱਕ ਸੁਣਿਆ ਵੀ ਉਹਨੇ ਇੱਕ ਕਿੱਲਾ ਵੀ ਵੇਚਿਆ ਪੈਸੇ ਦੇਣ ਵਾਸਤੇ। ਠੀਕ ਹੈ ਜੀ, ਬਹੁਤ ਵੀ ਰੋਡ ਤੇ ਤੀ। ਹੁਣ ਇਹ ਗੱਲ ਸੱਚ ਆ, ਪਤਾ ਨਹੀਂ ਝੂਠ ਹੈ, ਤਕਰੀਬਨ 90% ਸੱਚ ਹੁੰਦਾ ਜੀ, ਬਿਲਕੁਲ ਝੂਠ ਨਹੀਂ ਹੁੰਦਾ ਹੁੰਦਾ। ਤੇ ਉਹਨੇ ਚੜਾਵਾ ਚਾੜਿਆ, ਸਾਡੇ ਬੰਦੇ ਤੋਂ ਵੀ ਲਿਆ, ਠੀਕ ਹੈ ਜੀ, 30 ਲੱਖ ਰੁਪਈਆ। ਉਹਦੀ ਰਿਕਾਰਡਿੰਗ ਵੀਡੀਓ ਮੇਰੇ ਖਿਆਲ ਚ 90 ਹੈਗੀ ਹੈ, ਹੈਗੀ ਹੈ।
ਵੀਡੀਓ ਹੈਗੀ।
ਤੇ ਉਹ ਬੰਦਾ ਚੜਾਵਾ ਚੜ ਗਿਆ ਜ਼ਿਆਦਾ। ਉਹ ਚੜਾਵਾ ਪਤਾ ਨਹੀਂ ਕਿੱਥੋਂ ਚੜਿਆ। ਉਹਦੇ ਨਾਲ ਜਿੰਨੇ ਸਾਡੇ ਯੂਨੀਅਨ ਦੇ ਚੋਰ ਨੇ, ਉਹਨਾਂ ਨੇ ਹਿੱਸਾ ਦਿੱਤਾ।
ਚੋਰ ਨੇ ਸਾਰੇ, ਹਿੱਸਾ ਪੱਤੀ ਕਰਕੇ
ਇਹ ਇੰਨੇ ਪੈਸੇ ਦੇਣ ਲੱਗਾ, ਇਹ ਇੰਨੇ ਜੋਗਾ ਹੈ ਨਹੀਂ ਸੀ ਇਹ। ਤੇ ਉਹਨਾਂ ਹਿੱਸੇ ਪੱਤੀ ਕਿਸੇ ਨੇ 5 ਤੇ ਕਿਸੇ 7 ਦਿੱਤਾ ਵੀ ਸਾਡੇ ਚੋਰੀਆਂ ਚੱਲਦੀਆਂ ਰਹਿਣਗੇ, ਸਾਡੇ ਢੋਲ ਢਕੇ ਰਹਿਣਗੇ। ਜਿਹੜਾ ਹਿਸਾਬ ਹੈ ਵੀ ਗੋਲਮੋਲ ਕੀਤਾ ਹੈ। ਆਮਦਨ ਤਾਂ ਬਹੁਤ ਜ਼ਿਆਦਾ ਹੈ, ਅੱਜ ਤਾਂ ਅੱਧੀ ਵੀ ਨਹੀਂ ਦਿਖਾ ਕੇ ਗਏ।
ਠੀਕ ਹੈ ਜੀ, ਇਹਦੇ ਕਰਕੇ ਹੀ ਕਰਨੇ ਵੀ ਜਦੋਂ ਦੀ ਇਹ ਝਾੜੂ ਸਰਕਾਰ ਆਈ, ਇਹਨੇ ਤਾਂ ਬੇੜਾ ਗਰਕ ਕਰਤਾ ਜੀ ਹੁਣ ਤਾਂ।
ਹੁਣ ਹਸਪਤਾਲ ਲੈ ਕੇ ਆਏ ਹੋ, ਸਿਹਤ?
ਸਿਹਤ ਜੀ ਹਾਲੇ ਤਾਂ ਸੀਰੀਅਸ ਹੀ ਹੈ। ਹਾਂ, ਜੇ ਸਾਡੇ ਬੰਦੇ ਨੂੰ ਕੁਝ ਹੋ ਜਾਂਦਾ ਹੈ, ਤਾਂ ਇਸ ਦਾ ਪਰਚਾ ਝਾੜੂ ਸਰਕਾਰ ਨਰਿੰਦਰ ਕੌਰ ਭਰਾਜ ਤੇ ਪੈਣਾ ਚਾਹੀਦਾ ਹੈ। ਠੀਕ ਹੈ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਸਰਬਜੀਤ ਸਿੰਘ ਬਿੱਟੂ, ਸਾਬਕਾ ਪ੍ਰਧਾਨ ਟਰੱਕ ਯੂਨੀਅਨ ਭਵਾਨੀਗੜ੍ਹ।
ਅੱਜ ਚੋਣ ਹੋਈ ਹੈ, ਚੋਣ ਤੋਂ ਲੈ ਕੇ ਇੱਕ ਮਸਲਾ ਦੋ ਤਰ੍ਹਾਂ
ਇਹ ਚੋਣ ਨਹੀਂ ਹੋਈ ਜੀ, ਇਹ ਤਾਂ ਧੱਕਾ ਹੋਇਆ। ਜਿੰਨੇ ਸਾਬਕਾ ਪ੍ਰਧਾਨ ਤੇ ਸਾਰੇ ਪੁਲਿਸ ਨੇ ਚੱਕ ਲਏ ਤੜਕੀ, ਇੱਕ ਵੀ ਪ੍ਰਧਾਨ ਨਹੀਂ ਉੱਥੇ ਆਉਣ ਦਿੱਤਾ ਹੈਗਾ। ਸਾਡੇ ਬੰਦੇ ਨਾਲ ਧੱਕਾ ਕਰਿਆ, ਇੱਕ ਸਾਲ ਹੋ ਗਿਆ ਤੇ ਇਹਨੂੰ ਲਾਰੇ ਲਾਉਂਦਿਆਂ ਨੂੰ। ਦੇਖੋ, ਸਾਡਾ ਹਿਸਾਬ ਕਿਤਾਬ ਹੈ, ਹਜੇ ਤੱਕ ਸਾਡੀਆਂ ਪੇਮੈਂਟਾਂ ਰਹਿੰਦੀਆਂ ਨੇ ਕਈ ਬੰਦਿਆਂ ਦੀਆਂ, ਤਾਂ 12-13 ਲੱਖ ਰੁਪਇਆ ਪੇਮੈਂਟ ਵੀ ਖੜੀ ਹੈ ਹਜੇ ਤੱਕ, ਸਪੈਸ਼ਲ ਦੀਆਂ ਪੇਮੈਂਟਾਂ ਖੜੀਆਂ ਨੇ। ਕੋਈ ਹਿਸਾਬ ਥੋੜਾ ਹੋਇਆ ਜੀ, ਇਹ ਧੱਕਾ ਹੋਇਆ ਤਾਂ ਟਰੱਕ ਯੂਨੀਅਨ ਨਾਲ।
ਨਹੀਂ, ਅਗਰ ਗੱਲ ਕਰੀਏ ਤਾਂ ਅੱਜ ਉੱਥੇ ਬੋਲ ਕੇ ਸੁਣਾਇਆ ਗਿਆ ਵੀ ਇੰਨੇ ਲੱਖ ਰੁਪਏ ਚਾਹ ਦਿੱਤੀ ਹੈ, ਇੰਨੇ ਲੱਖ ਹੈ ਪ੍ਰਸ਼ਾਸਨ ਨੂੰ ਦਿੱਤਾ ਜਾਂ ਹੋਰ, ਇਹ ਗੱਲਾਂ ਵੀ ਅੱਜ ਹੋਈਆਂ ਨਹੀਂ ਜੀ।
ਵੀ ਜੀ, ਕਰੋੜਾਂ ਰੁਪਈਆਂ ਦੀ ਆਮਦਨ ਕਰਕੇ ਜੇ ਅਸੀਂ 60 ਲੱਖ ਦਾ ਹਿਸਾਬ ਦੇਣਾ, ਫਿਰ ਇਸ ਲੋੜ ਤੇ ਹੀ ਦਿੱਤਾ ਜਾਊਗਾ ਜੀ। ਦੇਖੋ, ਇਹ ਸਰਕਾਰ ਧੱਕਾ ਕਰਨ ਲੱਗੀ ਸਾਡੇ ਨਾਲ, ਇਹ ਚੰਗਾ ਨਹੀਂ ਹੈਗਾ।
ਇਹ ਸੋਨੂੰ ਥਾਣੇ ਕਾਹਦੇ ਵਾਸਤੇ ਲਿਜਾਇਆ ਗਿਆ, ਕੀ ਕਾਰਨ?
ਅਸੀਂ ਬੋਲਦੇ ਤੇ ਕਿ ਜੀ ਅਸੀਂ ਹਿਸਾਬ ਮੰਗਦੇ ਤੇ ਪ੍ਰਧਾਨ ਤੋਂ, ਗੁਰਪ੍ਰੀਤ ਤੋਂ। ਸਾਡੇ ਵਿੱਚ ਰਿਕਾਰਡ ਦੀ ਪੂਰਾ ਵੀ ਕਿੰਨੀ ਆਮਦਨ ਕਰੀ ਇਹਨੇ।
ਫਿਰ ਹੁਣ ਇਸ ਤੋਂ ਬਾਅਦ ਹੁਣ ਤੁਹਾਡੀ ਕੀ ਅਗਲੀ ਰਣਨੀਤੀ?
ਅਸੀਂ ਰਾਜਨੀਤੀ ਅਜੇ ਤਾਂ ਜੀ ਦੇਖੋ, ਸਾਡਾ ਬੰਦਾ ਦਾਖਲ ਹੈਗਾ, ਇਹਦੇ ਬਾਰੇ ਦੇਖਦੇ ਹਾਂ ਵੀ ਕੀ ਬਣਦਾ ਹੈਗਾ। ਉਦੋਂ ਬਾਅਦ ਅਗਲੀ ਕਾਰਵਾਈ ਕਰਾਂਗੇ ਜ਼ਰੂਰ। ਦੇਖੋ, ਭੜਕਾਬਾਜੀ ਦੇ ਵਿੱਚ ਸਾਡੇ ਗੁਰਤੇਜ ਸਿੰਘ ਝਨੇੜੀ ਪਰ ਬੰਟੂ ਜੀ, ਇਹਨਾਂ ਨੇ ਪੂਰੀ ਭੜਕਾਬਾਜੀ ਕਰੀ ਹੈ। ਉੱਥੇ ਲੜਾਈ ਕਰਾਉਣ ਤੋਂ ਕੋਈ ਕਸਰ ਨਹੀਂ ਛੱਡੀ ਇਹਨਾਂ ਨੇ ਵੀ ਲੜਾਈ ਹੋ ਜੇ। ਬਾਹਰੋਂ ਬੰਦੇ ਬੁਲਾਏ ਹੋਏ ਤੇ ਹੋਰ ਤੇ।
ਅੱਗੇ ਕਦੇ ਕੁਝ ਕੰਮ ਹੁੰਦਾ ਸੀ ਇਹ ਟਰੱਕ ਯੂਨੀਅਨ ਦੇ ਵਿੱਚ?
ਨਹੀਂ ਜੀ ਨਹੀਂ, ਮੈਂ ਵੀ 2 ਸਾਲ ਰਿਹਾ, ਹੋਰ ਬੰਦੇ ਵੀ ਪ੍ਰਧਾਨ ਰਹੇ ਨੇ। ਹਿਸਾਬ ਸੁਣਾਉਂਦੇ ਤੇ ਜਿਹੜਾ ਪ੍ਰਧਾਨ ਬਣ ਜਾਂਦੇ ਤੇ ਉਹਨੂੰ ਮੰਨ ਲਾਉਂਦੇ ਤੇ ਜੀ। ਅੱਜ ਵੀ ਕੀ ਐਡੇ ਕਿਹੜਾ ਕਿ ਧੱਕਾ ਸੀਗਾ ਜੀ, ਪ੍ਰਸ਼ਾਸਨ ਲੱਗ ਗਿਆ ਸੀ, ਬਣਾ ਲੈਂਦੇ ਪ੍ਰਧਾਨ, ਇਹਨੂੰ ਵੀ ਮਨਾਉਂਦੇ ਨਾਲ ਵੀ ਅਸੀਂ ਮਨਾਉਂਦੇ ਇਹਨੂੰ ਵੀ ਭਾਈ ਕੋਈ ਗੱਲ ਨਹੀਂ, ਅਗਲਾ ਸਾਲ ਸਹੀ, ਵੋਟਾਂ ਕਰਾ ਲੈਂਦੇ, ਪਰ ਸਾਡੇ ਨਾਲ ਧੱਕਾ ਹੋਇਆ ਹੈ।
ਮਨਜੀਤ ਕਾਕਾ ਜੀ ਨੂੰ ਕਿਵੇਂ ਦੇਖਦੇ ਹੋ ਇਹ ਚੀਜ਼ ਦੇ?
ਦੇਖੋ ਜੀ, ਅਜੇ ਹਾਲਾਤ, ਅਸੀਂ ਤਾਂ ਥਾਣੇ ਹੁਣ ਛੁੱਟ ਕੇ ਆਏ ਜੀ, ਅਜੇ ਹੁਣ ਛੱਡਿਆਂਗੇ, ਉਸ ਤੋਂ ਬਾਅਦ ਦੇਖਦੇ ਹਾਂ ਜੀ ਕੀ ਹੈ।
ਥਾਣੇ ਕੀ ਕਹਿ ਕੇ ਲੈ ਕੇ ਗਏ?
ਸਾਨੂੰ ਤੜਕੀ ਬੁਲਾ ਲਿਆ ਜੀ, ਵੀ ਉਰੇ ਆਓ। ਮੈਂ ਜੀ ਆ ਜਾਂਦੇ ਹਾਂ। ਕਹਿੰਦੇ ਵੀ ਆਵੋਗੇ ਕਿ ਅਸੀਂ ਗੱਡੀ ਭੇਜੀਏ? ਮੈਂ ਜੀ ਅਸੀਂ ਆਪ ਆ ਜਾਂਦੇ ਹਾਂ, ਬੇਇੱਜ਼ਤੀ ਕਰੋਗੇ।
ਤੁਹਾਡੇ ਨਾਲ ਕੌਣ ਕੌਣ ਸੀ?
ਮੇਰੇ ਨਾਲ ਰਣਜੀਤ ਪ੍ਰਧਾਨ ਸੀਗਾ ਜੀ, ਬੰਟੂ ਪ੍ਰਧਾਨ ਸੀ, ਬੀਟਾ ਪ੍ਰਧਾਨ ਸੀਗਾ, ਬਿੱਟੂ ਪ੍ਰਧਾਨ ਸੀਗਾ, ਭੂਰਾ ਸੀਗਾ ਜੀ ਫੱਗੂ ਵਾਲਾ।
ਮੇਰਾ ਨਾਮ ਬਲਵੰਤ ਸਿੰਘ ਝਨੇੜੀ ਜੀ।
ਹਾਂਜੀ, ਕੀ ਨਾਮ ਹੈ ਜੀ?
ਮੈਂ ਆਮ ਆਪਰੇਟਰ ਆਉਂਦੀ, ਠੀਕ ਹੈ ਜੀ।
ਅੱਛਾ ਜੀ, ਕੀ ਮਸਲਾ ਜੀ?
ਜੋ ਵੀ ਗੱਲ ਆਈ ਹੈ ਸਹੀ ਹੈਗੀ। ਉਸ ਤੋਂ ਬਾਅਦ ਕੀ ਹੈਗਾ, ਐਮ ਨਰਿੰਦਰ ਕੌਰ ਭਰਾਜ ਨੇ ਪ੍ਰਸ਼ਾਸਨ ਇੰਨਾ ਲਾਤਾ ਕਿ ਸਾਡੇ ਆਮ ਆਪਰੇਟਰ ਆ, ਉਹਨਾਂ ਦੇ ਦਬਾਅ ਹੇਠ ਬੋਲ ਨਹੀਂ ਸਕੇ। ਹਾਂਜੀ, ਇਹ ਬਹੁਤ ਗਲਤ ਹੋ ਰਿਹਾ ਹੈਗਾ, ਯੂਨੀਅਨ ਦਾ ਨੁਕਸਾਨ ਵੀ ਹੋ ਰਿਹਾ, ਠੀਕ ਹੈ। ਸਾਡਾ ਭਾਈਚਾਰਾ ਖਤਮ ਕਰ ਰਹੇ ਨੇ ਇਹ।
ਇੱਕ ਪਾਸੇ ਪ੍ਰਧਾਨਗੀ ਦੀ ਚੋਣ ਹੋਈ ਹੈ ਤਾਂ ਦੂਜੇ ਪਾਸੇ ਜਿਹੜੀ ਜ਼ਹਿਰ ਪੀਤੀ ਗਈ ਹੈ ਯੂਨੀਅਨ ਦੇ ਵਿੱਚ, ਕਦੇ ਪਹਿਲਾਂ ਇੱਦਾਂ ਦਾ?
ਨਹੀਂ ਨਹੀਂ ਜੀ, ਪਹਿਲਾ ਪ੍ਰਧਾਨ ਦੇਖੋ ਜੀ ਮੌਕੇ ਤੇ ਬੋਲਣ ਵਾਲਾ ਹੋਇਆ ਨਹੀਂ, ਅੱਜ ਤੱਕ ਪ੍ਰਧਾਨ ਬੋਲਿਆ ਨਹੀਂਗਾ। ਉਸ ਦੇ ਖਿਲਾਫ ਵੀ ਇਹਨਾਂ ਨੇ ਮੰਨ ਲਓ ਵੀ ਪ੍ਰਸ਼ਾਸਨ ਖੜਾ ਕਰਕੇ ਉਹ ਵਿਚਾਰੇ ਬੰਦੇ ਨੂੰ ਮਾਰਨ ਜੋਗਾ ਕਰਤਾ।
ਇੱਕ ਆਪਰੇਟਰ ਦੇ ਜ਼ਹਿਰ, ਜੋ ਜਿਨ੍ਹਾਂ ਨੇ ਜ਼ਹਿਰ ਪੀਤੀ ਹੈ ਤਾਂ ਉਹਨਾਂ ਦੀ ਸਿਹਤ ਦੇ ਬਾਰੇ ਜਾਣਕਾਰੀ ਕੁਛ ਹੈ?
ਉਹ ਤਾਂ ਬਹੁਤ ਸੀਰੀਅਸ ਹੈ ਜੀ।
ਤਾਂ ਉਹ ਕਿਤੇ ਉਰੀ ਭਵਾਨੀਗੜ੍ਹ ਰੈਫਰ
ਦੇਖੋ ਜੀ, ਕੁਝ ਨਹੀਂ ਕਹਿ ਸਕਦੇ, ਅਸੀਂ ਖੜੇ ਹਾਂ ਜੀ ਉਰੇ, ਜ਼ਰੂਰ ਖੜੇ ਹਾਂ, ਪਰ ਸੀਰੀਅਸ ਆ ਜੀ।
ਪ੍ਰਧਾਨ, ਜੇਕਰ ਇਸ ਹਿਸਾਬ ਦੀ ਗੱਲ ਕਰੀਏ, ਉਹਨਾਂ ਨੇ 90 ਕੁ ਲੱਖ ਰੁਪਏ, 95 90 92 ਲੱਖ ਰੁਪਏ ਦੱਸੇ ਵੀ ਇੰਨਾ ਇਕੱਠਾ ਹੋਇਆ, ਇੰਨਾ ਖਰਚ ਹੋਇਆ ਤਕਰੀਬਨ ਉਹਨਾਂ ਨੇ।
ਉਹ ਆਪਦੇ ਹਿਸਾਬ ਤੇ ਸਾਰੇ ਪਰਦੇ ਪਾਉਣ ਦੇ ਮਾਰੇ ਜੀ, ਆਪਦਾ ਪ੍ਰਧਾਨ ਤੋਂ ਥੋਪਰੇ ਤੇ ਉਹ, ਬਸ ਗੱਲ ਇਹ ਹੈ ਜੀ ਵੀ ਕੋਈ ਬੋਲ
ਇੱਕ ਬੰਦਾ ਬੋਲਣ ਲੱਗਿਆ ਤਾਂ ਇੱਕ ਬੰਦਾ ਜਦੋਂ ਬੋਲਣ ਲੱਗ ਰਿਹਾ, ਆਵਾਜ਼ ਉਠਾ ਰਿਹਾ ਸੀ ਤਾਂ ਉਹਨੂੰ ਰੋਕਿਆ ਜਾ ਰਿਹਾ ਸੀ, ਉਹ ਕਿਵੇਂ ਦੇਖਦੇ?
ਕੀ ਹੈ ਜੀ ਉਰੇ, ਪਤਾ ਕੀ ਹੈ ਜੀ, ਸਾਡੇ ਲੋਕ ਵੀ ਥੋੜੇ ਜੇ ਮੰਨ ਲਓ ਆਪਰੇਟਰ ਭੋਲੇ ਨੇਗੇ, ਇਹ ਮਾਮਲੇ 'ਚ ਅਸੀਂ ਇਹ ਚੀਜ਼ ਕਹਿ ਸਕਦੇ ਹਾਂ ਜੀ।
ਅੱਜ ਅਸੀਂ ਤੁਸੀਂ ਅਪੀਲ ਵੀ ਕੀਤੀ ਹੈ ਕਿ ਜਿਹੜੀ ਉਰੇ ਦੀ ਉਹ ਹੁੰਦੀ ਹੈ ਤਾਂ ਨਾ ਕੀਤੀ ਜਾਵੇ, ਪੁਕਾਰ ਨਾ ਕੀਤੀ ਜਾਵੇ, ਤਾਂ ਕਿੰਨਾ ਕੁ ਟਾਈਮ ਇਹ ਚੱਲਦਾ ਰਹੂਗਾ ਅਸੀਂ ਕਹਿ ਸਕਦੇ?
ਨਹੀਂ ਜੀ, ਜਿੰਨਾ ਚਿਰ ਸਾਡਾ ਜੀ ਮੰਨ ਲਓ ਕਾਕਾ ਕਾਕਾ ਬਹਿਲਾ ਜੀ ਫੱਗੂ ਵਾਲੇ, ਠੀਕ ਆ, ਜਿੰਨਾ ਚਿਰ ਕੋਈ ਉਹਦੀ ਤਬੀਅਤ ਤੇ ਕੋਈ ਉਹ ਨਹੀਂ ਹੁੰਦੀ ਹੈਗੀ, ਸਹੀ ਨਹੀਂ ਹੁੰਦੀ ਹੈਗੀ, ਓਨਾ ਚਿਰ ਪੁਕਾਰ ਨਾ ਕੀਤੀ ਜਾਵੇ। ਸਾਡੀ ਇਹੀ ਪ੍ਰਸ਼ਾਸਨ ਅੱਗੇ।
ਜੇ ਅਗਰ ਮੌਜੂਦਾ ਪ੍ਰਧਾਨ ਪੁਕਾਰ ਕਰਾਉਣ ਕਈ ਵਾਰ ਕਹਿ ਦਿੰਦੇ ਨੇ, ਫਿਰ ਕਿਵੇਂ?
ਨਹੀਂ ਦੇਖੋ ਜੀ, ਅਸੀਂ ਰੋਸ ਕਰਾਂਗੇ ਜੀ।
ਇੱਕ ਪਾਸੇ ਤਾਂ ਯੂਨੀਅਨ ਇੱਕ ਪਰਿਵਾਰ ਸਮਝਦੀ ਹੈ ਤੇ ਦੂਜੇ ਪਾਸੇ ਜਦੋਂ ਜ਼ਹਿਰ ਪੀਤੀ ਹੈ ਕੋਈ ਵੀ ਉਹਨਾਂ ਦਾ ਬੰਦਾ ਹਸਪਤਾਲ ਪਹੁੰਚੇ?
ਨਹੀਂ ਜੀ, ਨਾ ਜੀ, ਕੋਈ ਨਹੀਂ ਪਹੁੰਚਿਆ ਜੀ। ਜੇ ਪਰਿਵਾਰ ਸਮਝਦੀ ਆ, ਗੱਲ ਹੀ ਨਹੀਂ ਹੁੰਦੀ ਤੀ। ਹਾਂਜੀ।
ਧੂਰ।
ਕਿਹੜਾ ਪਿੰਡ ਰਹਿਣ ਵਾਲੇ?
ਭਵਾਨੀਗੜ੍ਹ।
ਅੱਜ ਕੀ ਗੱਲ ਹੋਈ?
ਅਸੀਂ ਬਹੁਤ ਪੁਰਾਣੇ ਹਾਂ ਜੀ, ਸਾਡੇ ਬਾਪ ਦਾਦੇ ਇਹ ਕੰਮ ਕਰਦੇ ਰਹੇ ਨੇ ਟਰੱਕ ਯੂਨੀਅਨ ਦਾ। ਕਦੇ ਵੀ ਇਦਾਂ ਦਾ ਕੰਮ ਨਹੀਂ ਹੋਇਆ ਜਿੱਦਾਂ ਦਾ ਇਹ ਸਰਕਾਰ ਹੁਣ ਕਰ ਰਹੀ ਹੈ। ਇਹ ਸਰਕਾਰ ਨੂੰ ਤਾਂ ਦਖਲਅੰਦਾਜ਼ੀ ਦੇਣ ਦੀ ਲੋੜ ਹੀ ਨਹੀਂ ਬਣਦੀ ਜੀ। ਸਾਡੇ ਪਹਿਲਾਂ ਕਿੰਨੇ ਪ੍ਰਧਾਨ ਚੱਲ ਰਹੇ ਨੇ, 1975 76 ਦੀ ਇਹ ਸੰਗਰੂਰ ਤੋਂ ਵੰਡ ਕੇ ਯੂਨੀਅਨ ਆਈ ਹੋਈ ਹੈ ਜੀ। ਕਦੇ ਵੀ ਕਿਸੇ ਸਰਕਾਰ ਨੇ ਦਖਲਅੰਦਾਜ਼ੀ ਨਹੀਂ ਦਿੱਤੀ। ਇਹ ਜਦੋਂ ਪਹਿਲਾਂ ਵੋਟਾਂ ਸੀਗੀਆਂ ਝਾੜੂ ਵਾਲਿਆਂ ਦੀਆਂ, ਆਪ ਹੱਥ ਬੰਨ੍ਹਦੀ ਫਿਰਦੀ ਹੁੰਦੀ ਸੀ, ਮੈਨੂੰ ਵੋਟਾਂ ਪਾਓ, ਅਸੀਂ ਤੁਹਾਡੀ।
ਜੀ ਆਪਣਾ
ਮੇਰਾ ਨਾਮ ਡਾਕਟਰ ਰਾਜੀਵ ਗੁਪਤਾ ਹੈ। ਮੈਂ ਇੱਥੇ ਗੁਪਤਾ ਹੋਸਪਿਟਲ ਹਾਰਟ ਸੈਂਟਰ ਚਲਾਉਂਦਾ।
ਸਰ, ਕੋਈ ਅੱਜ ਘਟਨਾ ਹੋਈ ਹੈ ਟਰੱਕ ਯੂਨੀਅਨ ਦੇ ਵਿੱਚ, ਕੀ ਮਸਲਾ ਸੀ, ਕੀ ਗੱਲ?
ਹਾਂਜੀ ਹਾਂ। ਉਹ ਇੰਨਾ ਜ਼ਿਆਦਾ ਤਾਂ ਮੈਨੂੰ ਪਤਾ ਨਹੀਂ, ਮੇਰੇ ਕੋਲ ਇੱਕ ਪੇਸ਼ੈਂਟ ਕਾਫੀ ਪਬਲਿਕ ਲੈ ਕੇ ਆਈ ਸੀ ਜਿਹਨੇ ਸੋ ਕਾਲਡ ਦਵਾਈ ਪੀਤੀ ਹੋਈ ਸੀ।
ਜੀ। ਜੀ।
ਉਹਨਾਂ ਨੇ ਦਿਖਾਈ ਜਿਹੜੀ ਮੈਡੀਸਨ ਵੀ ਜਿਹੜੀ ਵੀ ਪੀਤੀ ਸੀ ਉਹਨੇ, ਪੈਸਟੀਸਾਈਡ। ਉਹ ਅਸੀਂ ਟਰੀਟਮੈਂਟ ਸ਼ੁਰੂ ਕੀਤੀ, ਉਹਦਾ ਸਟਮਕ ਵਾਸ਼ ਕੀਤਾ ਅਤੇ ਬਾਕੀ ਜਿਹੜੀ ਵੀ ਟਰੀਟਮੈਂਟ ਹੋ ਸਕਦੀ ਸੀ ਕੀਤੀ। ਪੇਸ਼ੈਂਟ ਸਟੇਬਲ ਹੋ ਗਿਆ। ਉਸ ਤੋਂ ਬਾਅਦ ਅਸੀਂ ਪੇਸ਼ੈਂਟਸ ਦੇ ਰਿਲੇਟਿਵ ਦੇ ਕਹਿਣ 'ਤੇ ਕਿ ਵੀ ਅਸੀਂ ਅੱਗੇ ਲੈ ਕੇ ਜਾਣਾ ਚਾਹੁੰਦੇ ਹਾਂ, ਅਸੀਂ ਪਟਿਆਲਾ ਅਮਰ ਹੋਸਪਿਟਲ 'ਚ ਰੈਫਰ ਕਰਤਾ।
ਜੀ। ਸਰ, ਉਹ ਨਾਰਮਲ ਸੀ ਜੀ?
ਪੇਸ਼ੈਂਟ ਸਟੇਬਲ ਸੀ, ਉਹਦਾ BP ਵਗੈਰਾ ਬਿਲਕੁਲ ਠੀਕ ਸੀ, ਪਲਸ ਠੀਕ ਸੀ, ਉਹਨੂੰ ਕੁਛ ਆਕਸੀਜਨ ਵਗੈਰਾ ਸਾਰਾ ਕੁਛ ਪ੍ਰੋਪਰ ਹੋਲਡ ਕਰ ਰਿਹਾ ਸੀ ਅਤੇ ਬੋਲ ਰਿਹਾ ਸੀ, ਪੂਰੀ ਪੂਰੀ ਤਰ੍ਹਾਂ ਕੌਨਸ਼ੀਅਸ ਸੀ।
ਯੂਨੀਅਨ ਦੇ ਵਿੱਚ ਚੋਣ ਹੋਈ ਹੈ, ਕੀ ਮਸਲਾ ਕੀ ਹੈ?
ਅੱਜ ਟਰੱਕ ਯੂਨੀਅਨ 'ਚ ਇੱਕ ਪੁਕਾਰ ਤੋਂ ਬਾਅਦ ਉਹਨਾਂ ਨੇ ਆਪਣਾ ਹਿਸਾਬ ਕਿਤਾਬ ਦੇਣ ਤੋਂ ਬਾਅਦ ਉਹਨਾਂ ਨੇ ਆਪਣਾ ਨਵਾਂ ਪ੍ਰਧਾਨ ਚੁਣਨਾ ਸੀਗਾ। ਉਹਦੇ ਸੰਬੰਧੀ ਸਾਡੀ ਫੋਰਸ ਜਿਹੜੀ ਸੀ ਉੱਥੇ ਡਿਪਲਾਈਡ ਹੋਈ ਸੀ, ਜਿਹ 'ਚ ਕੋਈ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ, ਅਮਨ ਸ਼ਾਂਤੀ ਦੇ ਨਾਲ ਹੀ ਸਾਰਾ ਜਿਹੜਾ ਪ੍ਰੋਸੈਸ ਫਾਲੋ ਪੂਰਾ ਹੋਇਆ ਸੀਗਾ।
ਸਰ, ਇੱਕ ਜਾਣਕਾਰੀ ਸਾਹਮਣੇ ਆਈ ਹੈ ਕੋਈ ਸਲਫਾਸ ਵਗੈਰਾ ਦੀ, ਕੀ ਘਟਨਾ ਕੀ ਹੋਈ ਹੈ ਸਰ?
ਹਾਂ, ਇਹ 'ਚ ਸਾਨੂੰ ਪਤਾ ਲੱਗਿਆ ਵੀ ਇੱਕ ਕਾਕਾ ਨਾਮ ਦਾ ਬੰਦਾ ਹੈ ਫੱਗੂਵਾਲ ਦਾ, ਉਹਨਾਂ ਨੇ ਕੁਛ ਇੱਦਾਂ ਦਾ ਕੋਈ ਚੀਜ਼ ਖਾਧੀ ਹੈ, ਉਹ ਅੰਡਰ ਟਰੀਟਮੈਂਟ ਨੇ ਅਤੇ ਜਿੱਦਾਂ ਦਾ ਉਹਨਾਂ ਦਾ ਇਲਾਜ ਤੋਂ ਬਾਅਦ ਸਾਨੂੰ ਜਿੱਦਾਂ ਦੇ ਫੈਕਟ ਸਾਹਮਣੇ ਆਵਣਗੇ, ਉਹਦੇ ਮੁਤਾਬਿਕ ਜੇਕਰ ਸਾਨੂੰ ਕਿਸੇ ਦਾ ਦੋਸ਼ ਪਾਇਆ ਗਿਆ ਤਾਂ ਅਸੀਂ ਕਾਰਵਾਈ ਕੀਤੀ ਜਾਊਗੀ।
ਠੀਕ ਹੈ ਜੀ।
ਸਰ, ਕੋਈ ਅਮਨ ਕਾਨੂੰਨ ਦੀ ਸਥਿਤੀ ਕਿਵੇਂ ਕੰਟਰੋਲ 'ਚ?
ਅਮਨ ਕਾਨੂੰਨ ਬਿਲਕੁਲ ਪੀਸਫੁਲ ਹੈ ਜੀ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈ। ਸਾਰੇ ਜਿਹੜੇ ਲੋਕ ਨੇ ਉਹ ਸਾਡੇ ਸਹਿਯੋਗ 'ਚ ਨੇ, ਬਿਲਕੁਲ ਠੀਕ ਹੈ ਜੀ।
ਓਕੇ।